ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਹੈ ਇਸ ਟਾਈਮ, ਕਿੱਦਾਂ ਆ। ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਹਮੇਸ਼ਾ ਸੱਚਾਈ ਦੇ ਨਾਲ ਖੜਦੇ ਆ, because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ। ਮੇਰੀ ਨਹੀਂ ਸੁਣਵਾਈ ਹੋਈ। ਮੈਂ ਬਹੁਤ ਰੋਈ ਉੱਥੇ ਜਾ ਜਾ ਕੇ, ਸਾਰੇ ਪ੍ਰੂਫ ਦਿੱਤੇ, ਦੋ ਪੈਨ ਡਰਾਈਵ ਸੀਗੀਆਂ ਪ੍ਰੂਫ ਦੀਆਂ, ਤੇ ਉੱਤੋਂ ਮੇਰਾ ਹੀ ਫੋਨ ਚੈੱਕ ਕੀਤਾ ਗਿਆ ਵੀ ਹਾਂਜੀ, ਤੁਹਾਡਾ ਫੋਨ ਚੈੱਕ ਕਰਨਾ, ਸਾਨੂੰ ਤੁਹਾਡੇ ਤੇ ਸ਼ੱਕ ਆ। ਮੇਰਾ ਫੋਨ ਚੈੱਕ ਹੋਇਆ ਉੱਥੇ ਐਸਪੀ ਮੈਮ ਦੇ ਆਫਿਸ 'ਚ, ਮੇਰਾ ਆਪਦਾ ਫੋਨ ਚੈੱਕ ਹੋਇਆ। ਮੈਨੂੰ ਰੱਜ ਕੇ ਜਲੀਲ ਕੀਤਾ ਗਿਆ ਪੁਲਿਸ ਵੱਲੋਂ।
ਇਸ ਲੜਕੀ ਨੇ ਇਹ ਵੀ ਕਿਹਾ ਵੀ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਰੱਜ ਕੇ ਜਲੀਲ ਵੀ ਕੀਤਾ ਗਿਆ, ਕਿਉਂਕਿ ਇਸ ਲੜਕੀ ਦੇ ਦੱਸਣ ਮੁਤਾਬਕ ਇਸ ਕੋਲ ਪ੍ਰੂਫਾਂ ਦੀਆਂ ਦੋ ਪੈਨ ਡਰਾਈਵਜ਼ ਨੇ, ਪਰ ਪ੍ਰਸ਼ਾਸਨ ਨੇ ਇਸ ਲੜਕੀ ਦਾ ਫੋਨ ਵੀ ਚੈੱਕ ਕੀਤਾ ਤੇ ਇਸ ਨੂੰ ਕਿਸੇ ਤਰ੍ਹਾਂ ਦੇ ਇਨਸਾਫ ਦੀ ਉਮੀਦ ਵੀ ਨਹੀਂ ਜਾਗੀ। ਬੇਸ਼ੱਕ ਹੁਣ ਤੁਹਾਨੂੰ ਦੱਸ ਦਈਏ ਕਿ ਮਹਿਲਾ ਕਮਿਸ਼ਨ ਨੇ ਇਸ ਦੇ ਉੱਪਰ ਇੱਕ ਸਖਤ ਨੋਟਿਸ ਲਿਆ। ਉਹਨਾਂ ਨੇ ਕੁਝ ਦਿਨਾਂ ਦੇ ਵਿੱਚ ਇਸ ਦੀ ਜਾਂਚ ਕਰਕੇ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਨੇ ਤੇ ਸਖਤ ਤੋਂ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਨੇ। ਟਰੈਕਟਰ ਸਟੰਟ ਤੋਂ ਮਸ਼ਹੂਰ ਹੋਈ ਉੱਪਲ ਫਾਰਮ ਵਾਲੀ ਕੁੜੀ ਦੀ ਜ਼ਿੰਦਗੀ ਦੇ ਵਿੱਚ ਆਖਰ ਉਸ ਸਮੇਂ ਖੜੋਤ ਆ ਜਾਂਦੀ ਹੈ ਜਦੋਂ ਉਸ ਦੀ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਸ ਨੂੰ ਕਿ ਬਹੁਤ ਜ਼ਿਆਦਾ ਟਰੋਲ ਵੀ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਧੀ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਯਾਦ ਕੀਤਾ ਹੈ। ਕੀ ਕਹਿਣਾ ਉੱਪਲ ਫਾਰਮ ਵਾਲੀ ਇਸ ਧੀ ਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਾਰੇ, ਇਹ ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਸਕਦੇ ਹੋ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ, ਬਟ ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਇਨਸਾਫ ਦਿਵਾਉਂਦੇ ਆ, ਉਹ ਹਮੇਸ਼ਾ ਸੱਚਾਈ ਦੇ ਨਾਲ ਖੜਦੇ ਆ। ਮੇਰੀ ਬੇਨਤੀ ਆ ਵੀ ਜੇ ਇਹ ਵੀਡੀਓ ਉਹਨਾਂ ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਆ ਇਸ ਟਾਈਮ, ਕਿੱਦਾਂ ਆ। ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਹਮੇਸ਼ਾ ਸੱਚਾਈ ਦੇ ਨਾਲ ਖੜਦੇ ਆ, because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ। ਮੇਰੀ ਨਹੀਂ ਸੁਣਵਾਈ ਹੋਈ। ਮੈਂ ਬਹੁਤ ਰੋਈ ਉੱਥੇ ਜਾ ਜਾ ਕੇ, ਸਾਰੇ ਪ੍ਰੂਫ।